ਮੈਂ ਬਾਣੀਆਂ ਦੇ ਗਿਆ ਹੈ ਮੁਨੀਮ ਸੌਂ ਗਿਆ, ਆ ਕੇ ਜੰਗਲਾਂ 'ਚ ਸੇਖੂ ਵਾਸੀਆ ਹਕੀਮ ਹੋ ਗਿਆ। ਮੁੰਡਾ ਪਿੰਡ
ਸਤਿ ਸ੍ਰੀ ਅਕਾਲ ਹਕੀਮ ਜੀ।
ਸਤਿ ਸ੍ਰੀ ਅਕਾਲ ਬੇਟਾ।
ਹਕੀਮ ਜੀ, ਰਾਤ ਨੂੰ ਨੀਂਦ ਨਹੀਂ ਆਉਂਦੀ, ਬੜਾ ਔਖਾ ਜੀ।
ਅੱਛਾ ਬੇਟਾ।
ਸਾਰੀ ਰਾਤ ਜਾਗਦੇ ਹੀ ਟੱਪ ਜਾਂਦੀ ਹੈ, ਕੋਈ ਦਿਓ ਜੀ।
ਤੇ ਇੱਕ ਮਿੰਟ ਬੇਟਾ, ਇੱਕ ਮਿੰਟ।
ਬੜਾ ਔਖਾ ਜੀ।
ਮੈਦੇ ਤੇ ਗਰਮੈਸ਼ ਹੀ ਹੈ ਬੇਟਾ ਤੇਰੇ।
ਅੱਛਾ ਜੀ।
ਕੋਈ ਗੱਲ ਨਹੀਂ ਬੇਟਾ, ਕਰ ਦੇਣਾ, ਇੱਕ ਮਿੰਟ ਖੜ੍ਹ ਜਾ।
ਹੋਰ ਜੀ।
ਤੂੰ ਸੇਖੂ ਵਾਸੀਆ ਹਕੀਮ ਕੋਲੇ ਆ ਗਿਆ ਬੇਟਾ।
ਅੱਛਾ। ਅੱਛਾ ਜੀ।
ਹੁਣ ਤੂੰ ਦੇਖੀ ਚੱਲ, ਤੂੰ ਨੀਂਦ ਦੀ ਗੱਲ ਕਰਦਾਗਾ, ਟੈਨਸ਼ਨ ਤੇਰੇ ਨੇੜੇ ਤੇੜੇ ਆ ਜੇ।
ਠੀਕ ਹੈ।
ਨਾਂ ਬਦਲ ਦੀਂ ਸੇਖੂ ਵਾਸੀਏ ਹਕੀਮ ਦਾ। 100 ਸਾਲਾਂ ਤੋਂ ਹਕੀਮੀ ਦਾ ਕੰਮ ਕਰ ਰਹੇ ਆਏ ਬੇਟਾ ਆਪਾਂ।
ਅੱਛਾ ਜੀ।
ਇਹਦਾ ਮੈਂ ਕਿਹਾ ਲਹਿਰਾਂ ਬਹਿਰਾਂ ਲੱਗ ਗਈਆਂ ਤੇਰੀਆਂ ਬੇਟਾ।
10 ਦਿਨ।
ਤੂੰ ਤਾਂ ਯਾਦ ਕਰੇਂਗਾ ਸੇਖੂ ਵਾਸੀਏ ਨੂੰ।
10 ਦਿਨ ਹੋ ਗਏ ਜੀ, ਨੀਂਦ ਨਹੀਂ ਆਈ।
ਇਹਨੂੰ ਬੇਟਾ ਸੁਕਾ ਲਈਂ ਧੁੱਪੇ।
ਠੀਕ ਹੈ ਜੀ।
ਸੁਕਾ ਕੇ ਚਾਹ ਨਾਲ ਸਵੇਰੇ, ਹਾਂਜੀ, ਪਹਿਲਾਂ ਇਹ ਖਾਣੀ ਆ, ਉੱਤੋਂ ਹੀ ਚਾਹ ਪੀਣੀ ਆ।
ਠੀਕ ਹੈ ਜੀ।
ਮਿੱਠਾ ਵੱਧ ਰੱਖੀਂ ਮਾੜਾ ਜਿਹਾ।
ਠੀਕ ਹੈ ਜੀ।
ਤੇ ਲੈ ਯਾਦ ਹੀ ਕਰੇਂਗਾ ਸੇਖੂ ਵਾਸੀਏ ਨੂੰ ਵੀ ਗਿਆ ਸੀ ਹਕੀਮ ਕੋਲੇ।
ਠੀਕ ਹੈ ਹਕੀਮ ਜੀ।
ਜਾ ਲੈ ਨਜ਼ਾਰੇ ਬੇਟਾ।
ਚੰਗਾ ਜੀ।
ਉਹ ਅੱਜ ਆ ਵੀ ਦੇਣੀ ਹੈਗੀ ਦਵਾਈ ਤਿਆਰ
ਹਕੀਮ ਜੀ।
ਉਹ ਹਾਂ ਬੇਟਾ।
ਆਹ ਕੀ ਦਿੱਤੀ ਆ ਜੀ ਤੁਸੀਂ ਬੂਟੀ? ਮੇਰੇ ਤਾਂ ਜੀ ਉਹਦੇ ਦੀਆਂ ਲਹਿਰਾਂ ਲੱਗੀਆਂ ਪਈਆਂ ਨੇ ਜੀ, ਮੈਂ ਤਾਂ ਪਹਾੜਾਂ 'ਚ ਤੁਰਿਆ ਫਿਰਦਾ ਜੀ।
ਉਹ ਵਧੀਆ ਫਿਰ ਤਾਂ ਬੇਟਾ, ਟੈਨਸ਼ਨ ਕੋਲੇ ਹੀ ਤੇਰੇ?
ਟੈਨਸ਼ਨ ਕਿੱਥੇ ਜੀ, ਮੈਂ ਤਾਂ ਉਦੋਂ ਤਾਂ ਹੱਸੀ ਜਾਂਦਾ ਜੀ।
ਉਹ ਵਧੀਆ ਬੇਟਾ, ਫਿਰ ਤਾਂ ਠੀਕ ਆ ਤੂੰ।
ਉਹ ਵਧੀਆ ਕਿੱਥੇ ਜੀ, ਮੈਂ ਤਾਂ ਘਰ ਦੇ ਲਚਕਾਣੀ ਵਾਲੀ ਸੰਸਥਾ ਚੁਕਾਉਣ ਨੂੰ ਫਿਰਦੇ ਆ ਜੀ, ਵੀ ਕਾਂਵਲੀ ਮਾਰੀ ਜਾਂਦਾ ਇਹ।
ਹੈਂ?